ਕਿ ਗੁਰੂ ਸਾਹਿਬ ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਨੇ ਇਸ ਘਰ ਨੂੰ ਵਰ ਦਿੱਤਾ, ਇਸ ਘਰ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਿਆ। ਔਰ ਜਿੱਥੇ ਤੱਕ ਇਹ ਝੰਡਾ ਝੁਲਾ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਜੋ ਮਰਜ਼ੀ ਇਹ ਕਹਿਣ, ਪੇਸ਼ਾ ਇਹਨਾਂ ਦਾ ਇਹੋ ਜਿਹਾ ਹੀ ਹੈ ਬੋਲਣ ਦਾ, ਗੱਲਾਂ ਦੇ ਗੱਲ ਬਣਾਉਣ ਦਾ, ਉਹ ਸਾਡੇ ਤੇ ਕੋਈ ਅਸਰ ਨਹੀਂ। ਜਦ ਗੁਰੂ ਸਾਹਿਬ ਦੀ ਮਿਹਰ ਹੈ, ਸਾਨੂੰ ਸਭ ਕੁਝ ਆ ਗਿਆ। ਔਰ ਦੂਜੀ ਜਿਹੜੀ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਝੰਡਾ ਲਹਿਰਾ ਰਿਹਾ, ਝੰਡਾ ਇੱਥੇ ਕੋਈ ਨਹੀਂ ਲਹਿਰਾ ਰਿਹਾ। ਹਾਂ, ਸਭ ਤੋਂ ਉੱਪਰ ਛੱਤ ਤੇ ਜਿੱਥੇ ਗੁਰਦੁਆਰਾ ਸਾਹਿਬ ਹੈ, ਉੱਥੇ ਗੁਰੂ ਸਾਹਿਬ ਦੇ ਸ਼ਸਤਰ, ਗੁਰੂ ਸਾਹਿਬ ਦਾ ਹੁਕਮਨਾਮਾ, ਜਿਹਦੇ ਵਿੱਚ ਲਿਖਿਆ ਤੇਰਾ ਘਰ ਮੇਰਾ ਅਸੈ। ਔਰ ਜੋ ਅਸੀਂ ਖੋਲ ਨਹੀਂ ਸਕਦੇ, ਜੋ ਦਸਵੇਂ ਪਾਤਸ਼ਾਹ ਨੇ ਭੇਜੇ ਆਪਣੇ ਝੰਡੇ, ਆਪਣੇ ਜਿਹੜੇ ਉਹਨਾਂ ਦੇ ਸਟੈਂਡਰਡ ਬੋਲੀ ਦਾ ਝੰਡੇ, ਉਹ ਪਏ ਨੇ, ਪਰ ਉਹ ਸ਼ਬਦ ਵਿੱਚ ਬੰਦ ਨੇ, ਕਿਉਂਕਿ ਉਹਨਾਂ ਨੂੰ ਖੋਲਾਂਗੇ ਤਾਂ ਉਹਦਾ ਚੂਰਾ ਚੂਰਾ ਹੋ ਜਾਊਗਾ। ਉਹ ਝੰਡੇ ਜ਼ਰੂਰ ਹੈਗੇ ਨੇ, ਬੁਲੰਦ ਨੇ ਔਰ ਗੁਰਦੁਆਰਾ ਸਾਹਿਬ ਦੇ ਘਰ ਦੇ ਸਭ ਤੋਂ ਉੱਚੇ ਸਥਾਨ ਦੇ ਉੱਤੇ ਪਏ ਨੇ। ਕਿ ਗੁਰੂ ਸਾਹਿਬ ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਨੇ ਇਸ ਘਰ ਨੂੰ ਵਰ ਦਿੱਤਾ, ਇਸ ਘਰ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਿਆ। ਔਰ ਜਿੱਥੇ ਤੱਕ ਇਹ ਝੰਡਾ ਝੁਲਾ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਜੋ ਮਰਜ਼ੀ ਇਹ ਕਹਿਣ, ਪੇਸ਼ਾ ਇਹਨਾਂ ਦਾ ਇਹੋ ਜਿਹਾ ਹੀ ਹੈ ਬੋਲਣ ਦਾ, ਗੱਲਾਂ ਦੇ ਗੱਲ ਬਣਾਉਣ ਦਾ, ਉਹ ਸਾਡੇ ਤੇ ਕੋਈ ਅਸਰ ਨਹੀਂ। ਜਦ ਗੁਰੂ ਸਾਹਿਬ ਦੀ ਮਿਹਰ ਹੈ, ਸਾਨੂੰ ਸਭ ਕੁਝ ਆ ਗਿਆ। ਔਰ ਦੂਜੀ ਜਿਹੜੀ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਝੰਡਾ ਲਹਿਰਾ ਰਿਹਾ, ਝੰਡਾ ਇੱਥੇ ਕੋਈ ਨਹੀਂ ਲਹਿਰਾ ਰਿਹਾ। ਹਾਂ, ਸਭ ਤੋਂ ਉੱਪਰ ਛੱਤ ਤੇ ਜਿੱਥੇ ਗੁਰਦੁਆਰਾ ਸਾਹਿਬ ਹੈ, ਉੱਥੇ ਗੁਰੂ ਸਾਹਿਬ ਦੇ ਸ਼ਸਤਰ, ਗੁਰੂ ਸਾਹਿਬ ਦਾ ਹੁਕਮਨਾਮਾ, ਜਿਹਦੇ ਵਿੱਚ ਲਿਖਿਆ ਤੇਰਾ ਘਰ ਮੇਰਾ ਅਸੈ। ਔਰ ਜੋ ਅਸੀਂ ਖੋਲ ਨਹੀਂ ਸਕਦੇ, ਜੋ ਦਸਵੇਂ ਪਾਤਸ਼ਾਹ ਨੇ ਭੇਜੇ ਆਪਣੇ ਝੰਡੇ, ਆਪਣੇ ਜਿਹੜੇ ਉਹਨਾਂ ਦੇ ਸਟੈਂਡਰਡ ਬੋਲੀ ਦਾ ਝੰਡੇ, ਉਹ ਪਏ ਨੇ, ਪਰ ਉਹ ਸ਼ਬਦ ਵਿੱਚ ਬੰਦ ਨੇ, ਕਿਉਂਕਿ ਉਹਨਾਂ ਨੂੰ ਖੋਲਾਂਗੇ ਤਾਂ ਉਹਦਾ ਚੂਰਾ ਚੂਰਾ ਹੋ ਜਾਊਗਾ। ਉਹ ਝੰਡੇ ਜ਼ਰੂਰ ਹੈਗੇ ਨੇ, ਬੁਲੰਦ ਨੇ ਔਰ ਗੁਰਦੁਆਰਾ ਸਾਹਿਬ ਦੇ ਘਰ ਦੇ ਸਭ ਤੋਂ ਉੱਚੇ ਸਥਾਨ ਦੇ ਉੱਤੇ ਪਏ ਨੇ।
ਨਾਇਕ ਸਾਹਿਬ, ਆਪਕਾ ਇੱਕ ਆਪ
ਸੀਗਾ, ਉਹ ਆਇਆ ਹੈਗਾ। ਮੈਂ ਦੇਖੋ ਬਹੁਤ ਕੁਝ ਕਹਿ ਸਕਦੀ ਹਾਂ, ਪਰ ਇਹ ਮਾਇਨੇ ਨਹੀਂ ਰੱਖਦਾ ਕਿ ਇੱਕ ਗੈਰ ਜ਼ਿੰਮੇਵਾਰੀ ਸਟੇਟਮੈਂਟ ਕੋਈ ਦੇ ਔਰ ਉਸ ਦਾ।